ਕਰਕੇ ਸਵੱਦੀ ਪਿੰਡ ਦਾ ਵੱਡਾ ਰੋਲ ਆ। ਮੇਰੇ ਵੱਡੇ ਭਰਾ ਬੈਠੇ ਨੇ ਤੇ ਗੁਰਦੀਪ ਸਿੰਘ ਕਾਕਾ ਤੇ ਅਵਤਾਰ ਸਿੰਘ ਤਾਰੀ। ਇਹ ਕੋਈ ਗੱਲ ਆ 2007-8 ਦੀ ਆ, ਜਿਹਨੇ ਟੋਲ ਪਲਾਜ਼ਾ ਲੱਗਿਆ ਸੀ, ਉਸ ਨੂੰ ਦੋ ਸੜਕਾਂ ਪੈਂਦੀਆਂ ਸੀ। ਇੱਕ ਆਉਂਦੀ ਸੀ ਭਦੌੜ ਵੱਲੋਂ ਸੜਕ, ਜੋ ਕਿ ਟੁੱਟੀ ਹੋਈ ਸੀ।
ਮੈਂ ਗੁਰਦੀਪ ਸਿੰਘ ਜੀ ਸਵੱਦੀ।
ਸਰਪੰਚ ਜੀ, ਕਿਸ ਸੰਬੰਧੀ ਮੀਟਿੰਗ ਹੋਈ ਅੱਜ?
ਅੱਜ ਜਿਹੜੀ ਡਕੌਂਦਾ ਜਥੇਬੰਦੀ ਆ ਸਾਡੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਉਹਨਾਂ ਦਾ ਜਿਹੜਾ ਰਾਜਵੀਰ ਸਿੰਘ ਜੀ ਮੀਤ ਪ੍ਰਧਾਨ ਚੁਣੇ ਗਏ ਆ, ਉਹਦੇ ਸੰਬੰਧ 'ਚ ਜੋ ਲੁਧਿਆਣਾ ਜ਼ਿਲ੍ਹੇ ਨੂੰ ਬੜਾ ਵੱਡਾ ਮਾਣ ਮਿਲਿਆ। ਇਸ ਦੇ ਲਈ ਲੁਧਿਆਣੇ ਜ਼ਿਲ੍ਹੇ ਦੇ ਨਾਲ ਲੱਗਦੇ ਜਿਹੜੇ ਬਹੁਤ ਇਲਾਕੇ ਆ, ਬੜੇ ਹੀ ਉਦਮੀ ਨਗਰ ਆ, ਉਹਨਾਂ ਦੇ ਨਾਲ ਅੱਜ ਉਹਨਾਂ ਦੇ ਪਿੰਡਾਂ 'ਚੋਂ ਇਕੱਤਰ ਕਰਕੇ ਇਹਨਾਂ ਨੇ ਇੱਥੇ ਇੱਕ ਸਾਂਝੀ ਮੀਟਿੰਗ ਨਗਰ ਸਵੱਦੀ ਕਲਾਂ ਵਿਖੇ ਰੱਖੀ ਆ। ਉਹਦੇ ਵਿੱਚ ਉਹਨਾਂ ਨੇ ਆਪਦੀ ਜਥੇਬੰਦੀ 'ਚ ਵਾਧਾ ਕਰਨ ਲਈ ਤੇ ਇਸ ਇਲਾਕੇ ਦੇ ਜਥੇਬੰਦੀ 'ਚੋਂ ਵਰਕਰਾਂ ਦੀ ਭਰਤੀ ਕਰਨ ਲਈ ਅੱਜ ਇੱਕ ਫੈਸਲਾ ਲੈਣਾ ਤੇ ਆਪਾਂ ਜੋ ਆਉਣ ਵਾਲੇ ਸਮੇਂ 'ਚ ਵੱਡੇ ਇਕੱਠ ਕਰਕੇ ਜਾਂ ਵੱਡੇ ਜਿਹੜੇ ਸੰਘਰਸ਼ ਵਿੱਢਣੇ ਆ, ਉਹਨਾਂ ਦੇ ਵਿੱਚ ਸਾਥ ਦੇਣ ਲਈ ਅੱਜ ਇੱਥੇ ਮੀਟਿੰਗ ਰੱਖੀ ਗਈ ਆ।
ਕੀ ਨਾਂ ਜੀ ਆਪਣਾ?
ਮਨਜੀਤ ਸਿੰਘ ਸਵੱਦੀ।
ਮਨਜੀਤ ਜੀ, ਕੀ ਕਹੋਗੇ ਜੋ ਜਥੇਬੰਦੀ ਦਾ ਇਕੱਠ ਕੀਤਾ ਗਿਆ ਡਕੌਂਦਾ ਇਕਾਈ ਦਾ ਜੀ?
ਅੱਜ ਇਹਨਾਂ ਦਾ ਜ਼ਿਲ੍ਹੇ ਵੱਲੋਂ ਇਕੱਠ ਕੀਤਾ ਗਿਆ। ਜਿਹੜੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੁਰਜ ਗਿੱਲ, ਇਹ ਮੁਲਾਜ਼ਮ ਕਹਿਣ ਤੋਂ ਭਾਵ ਆ ਜਿਹੜੇ ਹੈਗੇ ਕਿਸਾਨੀ ਮੋਰਚੇ ਲਈ ਤਤਪਰ ਰਹਿੰਦੀ ਆ ਤੇ ਮੰਗਾਂ ਮਨਵਾਉਣ ਦੀ ਖਾਤਰ ਬਹੁਤ ਸੰਘਰਸ਼ ਕਰਦੀ ਆ। ਇਹਨਾਂ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਤੇ ਸਰਦਾਰ ਮਹਿੰਦਰ ਸਿੰਘ ਕਮਾਲਪੁਰਾ ਜਿਹੜਾ ਜ਼ਿਲ੍ਹਾ ਪ੍ਰਧਾਨ ਆ, ਉਹਦੀ ਪ੍ਰਧਾਨਗੀ ਥੱਲੇ ਇਹ ਮਤਲਬ ਵਧੀਆ ਕੰਮ ਕਰ ਰਹੇ ਆ ਤੇ ਰਾਜਵੀਰ ਸਿੰਘ ਜਿਹੜੇ ਹੈਗੇ ਆ, ਉਹ ਸੂਬੇ ਦੇ ਮੀਤ ਪ੍ਰਧਾਨ ਚੁਣੇ ਗਏ। ਤੇ ਹੁਣ ਇਹਨਾਂ ਦਾ ਜਿਹੜਾ ਹੈਗਾ ਵੀ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਇਕਾਈਆਂ ਬਣਾ ਕੇ ਇਹਨੂੰ ਕਾਮਯਾਬ ਕਰੀਏ। ਇਹ ਬੜੀ ਸੰਘਰਸ਼ੀਲ ਜਥੇਬੰਦੀ ਆ। ਧੰਨਵਾਦ।